ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਕਰ ਰਹੇ ਹੋ ਦਰਸ਼ਨ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ, ਪਾਤਸ਼ਾਹੀ ਪੰਜਵੀਂ ਤੇ ਨੌਵੀਂ। ਇਤਿਹਾਸ ਆਪ ਜੀ ਪੜ੍ਹ ਸਕਦੇ ਇੱਥੇ। ਗੁਰਦੁਆਰਾ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਤੋਂ ਥੋੜ੍ਹੀ ਹੀ ਦੂਰ ਸਥਿਤ ਹੈ। ਇਸੇ ਜਗ੍ਹਾ ਉੱਤੇ ਮਹੰਤਾਂ ਦਾ ਕਬਜ਼ਾ ਸੀ ਇੱਕ ਸਮੇਂ ਅਤੇ ਮਹੰਤਾਂ ਤੋਂ ਇਸ ਗੁਰਦੁਆਰਾ ਸਾਹਿਬ ਨੂੰ ਸਿੱਖਾਂ ਨੇ ਆਜ਼ਾਦ ਕਰਵਾਇਆ। ਗੁਰੂ ਕਾ ਬਾਗ ਮੋਰਚਾ ਨਾਮ ਨਾਲ ਜਾਣਿਆ ਜਾਂਦਾ ਹੈ ਉਹ ਮੋਰਚਾ। ਸਤਿਗੁਰਾਂ ਨੇ ਆਪਣੇ ਪਾਵਨ ਪਵਿੱਤਰ ਚਰਨਾਂ ਨਾਲ ਇਸ ਧਰਤੀ ਨੂੰ ਮਾਣ ਬਖਸ਼ਿਆ ਹੈ। ਇਸ ਸਥਾਨ ਨੂੰ
ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ।
ਇਹ ਪਵਿੱਤਰ ਸਥਾਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਸੰਨ 1585 ਨੂੰ ਵਸਾਇਆ ਸੀ। ਜਦੋਂ ਸੰਕੇਤ ਮੰਡੀ ਹਿਮਾਚਲ ਪ੍ਰਦੇਸ਼ ਦੇ ਰਾਜਾ, ਜਿਸ ਨੂੰ ਰਾਜਾ ਹਰੀ ਸੈਨ ਸੀ, ਉਹ ਅੰਮ੍ਰਿਤਸਰ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਸੀ। ਹਰਿਮੰਦਰ ਸਾਹਿਬ ਗਿਆ ਅਤੇ ਉਸਨੇ ਇਹ ਸ਼ਬਦ ਸੁਣਿਆ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਗੁਰੂ ਮਹਾਰਾਜ ਜੀ ਨੇ ਰਾਜੇ ਦੀ ਸ਼ੰਕਾ ਕੱਢਣ ਲਈ ਉਸ ਨੂੰ ਸੁਪਨੇ ਵਿੱਚ 40 ਸਾਲਾਂ ਦਾ ਦ੍ਰਿਸ਼ ਦਿਖਾ ਕੇ ਉਸ ਦਾ ਉਧਾਰ ਕੀਤਾ, ਜਨਮ ਮਰਨ ਤੋਂ ਰਹਿਤ ਕੀਤਾ। ਇਸੇ ਸਥਾਨ ਦੇ ਉੱਤੇ ਜੋ ਕਿ ਆਪ ਜੀ ਨੂੰ ਦੱਸਿਆ ਗਿਆ ਸੀ, ਗੁਰੂ ਕਾ ਬਾਗ ਮੋਰਚਾ ਲੱਗਿਆ ਸੀ ਅਤੇ ਗੁਰੂ ਸਾਹਿਬਾਨਾਂ ਦੇ ਮਹਾਨ ਸਿੰਘਾਂ ਨੇ ਕੁਰਬਾਨੀਆਂ ਦੇ ਕੇ ਗੁਰੂ ਘਰਾਂ ਨੂੰ ਆਜ਼ਾਦ ਕਰਵਾਇਆ ਸੀ ਮਹੰਤਾਂ ਤੋਂ। ਬਹੁਤ ਹੀ ਪਾਵਨ ਪਵਿੱਤਰ ਧਰਤੀ, ਆਪ ਜੀ ਦਰਸ਼ਨ ਕਰ ਰਹੇ ਹੋ। ਸਾਡੇ ਨਾਲ ਵੀਰ ਜਤਿੰਦਰ ਸਿੰਘ ਜੀ, ਧਰਮਵੀਰ ਸਿੰਘ ਜੀ ਪਹੁੰਚੇ ਹੋਏ ਹਨ। ਇਹ ਥੋੜ੍ਹੇ ਜਿਹੇ ਸੰਗਾਊ ਕਿਸਮ ਦੇ ਮੁੰਡੇ ਹਨ, ਛੇਤੀ ਹੀ ਗੁਰਸਿੱਖੀ ਜੀਵਨ ਵਿੱਚ ਆ ਜਾਣਗੇ।
ਇਹ ਤਾਂ ਵਿਚਾਰੀਆਂ ਲੋਪ ਹੀ ਹੋ ਗਿਆ ਨਾ।
ਵਿਚਾਰਾ ਉੱਡ ਨਹੀਂ ਪਾ ਰਿਹਾ ਇਹ,
ਨਹੀਂ
ਕਿਉਂਕਿ ਇਹਦੇ ਖੰਭ ਗਿੱਲੇ ਹੋ ਗਏ ਨੇ।
ਆਪਾਂ ਨਿਕਲੀਏ ਹੁਣ। ਮੇਰੇ ਸ਼ੂ ਵੀ ਬਾਹਰ ਹੈ, ਚੱਕੇ ਤਾਂ ਨਹੀਂ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਧੰਨ ਨੇ ਮਛਲੀਆਂ, ਕਿਉਂਕਿ ਇਸ ਜਗ੍ਹਾ ਤੇ ਆ ਕੇ ਬਚੀਆਂ ਹੋਈਆਂ ਨੇ, ਨਹੀਂ ਤਾਂ ਪਾਪੀਆਂ ਨੇ, ਨਹਿਰਾਂ ਵਾਲਿਆਂ ਨੇ ਛੱਡਣਾ ਨਹੀਂ ਇਹਨਾਂ ਨੂੰ, ਮਾਸ ਖਾਣ ਵਾਲਿਆਂ ਨੇ ਛੱਡਣਾ ਨਹੀਂ ਇਹਨਾਂ ਨੂੰ। ਇਹ ਧੰਨ ਨੇ ਜਿਹੜੀਆਂ ਗੁਰੂ ਕੇ ਚਰਨਾਂ ਵਿੱਚ ਇੱਥੇ ਸਰੋਵਰ ਸਾਹਿਬ ਵਿੱਚ ਹਨ।
ਮੰਗਰੀ ਕੁਛ ਦੇਖੀ।
ਸਾਧ ਸੰਗਤ ਜੀ, ਇਸੇ ਸਥਾਨ ਦੇ ਉੱਤੇ ਗੁਰੂ ਅਰਜਨ ਦੇਵ ਜੀ ਤੋਂ ਬਾਅਦ 1664 ਈਸਵੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਏ ਸਨ ਅਤੇ ਉਹਨਾਂ ਨੇ ਪਿੰਡ ਘੂਕੇ ਵਾਲੀ, ਇਸ ਪਿੰਡ ਦਾ ਨਾਮ ਹੈ ਘੂਕੇ ਵਾਲੀ, ਠੀਕ ਹੈ ਜੀ। ਇੱਥੋਂ ਦੇ ਦੋ ਨਾਮ ਲੇਵਾ ਸਿੱਖ ਸੀ, ਭਾਈ ਮਸਤੂ ਜੀ ਅਤੇ ਭਾਈ ਲਾਲ ਚੰਦ ਜੀ, ਉਹਨਾਂ ਦੇ ਘਰੇ ਰਾਤ ਠਹਿਰੇ ਸੀ ਮਹਾਰਾਜ ਜੀ। ਅਤੇ ਉਸ ਤੋਂ ਬਾਅਦ 'ਚ ਗੁਰੂ ਸਾਹਿਬ ਜੀ ਨੇ 9 ਮਹੀਨੇ 9 ਦਿਨ 9 ਘੜੀਆਂ ਦਾ ਤਪ ਕੀਤਾ ਇਸ ਸਥਾਨ ਦੇ ਉੱਤੇ। ਆਪ ਜੀ ਦਰਸ਼ਨ ਕਰ ਰਹੇ ਹੋ। ਗੁਰੂ ਕੀ ਰੋਡ ਕਹਿੰਦੇ ਸਨ ਇਸ ਸਥਾਨ ਨੂੰ ਪਹਿਲਾਂ। ਫਿਰ ਗੁਰੂ ਸਾਹਿਬ ਜੀ ਨੇ ਬਚਨ ਸੀ, ਮਹਾਰਾਜ ਕਹਿੰਦੇ ਕਿ ਜਿਹੜਾ ਆਖੂ ਗੁਰੂ ਕਾ ਬਾਗ, ਉਸ ਨੂੰ ਲੱਗਣਗੇ ਦੂਣੇ ਭਾਗ। ਗੁਰੂ ਜੀ ਨੇ ਇਸ ਸਥਾਨ ਨੂੰ ਅਨੇਕਾਂ ਹੀ ਵਰ ਦਿੱਤੇ। ਅੱਜ ਵੀ ਸੰਗਤਾਂ ਪੁੱਤਰਾਂ ਦੀ ਦਾਤ ਲਈ ਅਤੇ ਆਪਣੀ ਮਨ ਮੁਰਾਦਾਂ ਸ਼ਰਧਾ ਲੈ ਕੇ ਆਉਂਦੀਆਂ ਹਨ ਜੀ, ਅਤੇ ਫਲਦਾਰ ਬੂਟੇ ਫੁੱਲ ਫਲ ਲਾਉਂਦੀਆਂ ਨੇ ਜੀ ਅਤੇ ਆਪਣੀਆਂ ਆਸਾਂ ਪੂਰੀਆਂ ਕਰਦੀਆਂ ਹਨ। ਧੰਨ ਧੰਨ ਸਤਿਗੁਰੂ, ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਥਾਨ। ਆਪ ਜੀ ਦਰਸ਼ਨ ਕਰੋਗੇ।